ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਕੀ ਹਾਲ ਚਾਲ? ਅੱਜ ਪਹੁੰਚ ਗਏ ਗੋਬਿੰਦ ਘਾਟ। ਹੁਣ ਇੱਥੋਂ ਪੈਦਲ ਯਾਤਰਾ ਜਾਣੀ ਹੈ 14 ਕਿਲੋਮੀਟਰ, ਜਿਹੜਾ ਅਸੀਂ ਇੱਥੇ ਜਾਣਾ, ਕਿਹੜਾ ਗੁਰਦੁਆਰਾ? ਗੋਬਿੰਦ ਧਾਮ, ਗੋਬਿੰਦ ਧਾਮ ਜਾਣਾ। ਤੇ ਆ ਆ ਗਿਆ ਗੋਪਾ। ਗੋਪੇ, ਠੀਕ ਆ? ਹਾਂ, ਭਾਰ ਕਿੰਨਾ ਕੁ ਕੋਲ?
10-15 ਕਿਲੋ ਤੇ ਹੋਣਾ ਹੀ।
10-15 ਕਿਲੋ। ਅੱਛਾ, ਤੇ ਉਹ ਕਿੱਥੇ? ਮੋਣੇ, ਕੀ ਹਾਲ ਈ? ਕਿੱਥੇ ਪਹੁੰਚ ਗਿਆ ਹੈਂ? ਹੇਮਕੁੰਡ ਸਾਹਿਬ? ਅਜੇ ਤੇ ਬੜੀ ਦੂਰ ਆ। ਤੇ ਉਹ ਜਿਹੜਾ ਪੁਲ ਵਾਲਾ ਰਸਤਾ। ਲਵ, ਠੀਕ ਆ? ਹੰਮੇ ਬੋਲਦਾ ਨਹੀਂ, ਕੀ ਗੱਲ?
ਬੋਲੀ ਜਾਣ ਡੇ ਆ।
ਹੈਂ?
ਬੋਲੀ ਜਾਣ ਡੇ ਆ। ਪਤਾ ਲੱਗਣਾ ਹੁਣ ਮੈਂ ਬੋਲਣ।
ਬਾਬੇ, ਆਹ ਹੋ ਗਿਆ ਪੁਲ ਸ਼ੁਰੂ ਤੇ ਪਾਣੀ ਬਹੁਤ ਜ਼ਿਆਦਾ। ਆਹ ਦੇਖੋ ਪਾਣੀ, ਪਾਣੀ ਦੀ ਬਹੁਤ ਜ਼ਿਆਦਾ ਸਪੀਡ ਆ।
ਫੋਟੋ ਖਿੱਚ ਇੱਕ ਮੇਰੀ ਲਵ।
ਬਹੁਤ ਜ਼ਿਆਦਾ ਸਪੀਡ ਆ ਤੇ ਟੈਕਸੀ ਲੈਣੀ ਪੈਣੀ ਆ ਤੇ 4 ਕਿਲੋਮੀਟਰ ਟੈਕਸੀ ਜਾਂਦੀ ਆ। ਉਹ ਲਵ, ਟੈਕਸੀ ਲੈ ਲਈਏ।
ਚੱਲ।
ਟੈਕਸੀ ਲਾ ਲਓ, ਟੈਕਸੀ। 50 ਰੁਪਏ ਮਾਮਾ, 4 ਕਿਲੋਮੀਟਰ ਕੁਛ ਵੀ ਨਹੀਂ ਆ। ਹੰਮੇ, ਠੀਕ ਹੋ? ਫੋਟੋ ਖਿੱਚ ਕੇ ਫਿਰ ਤੁਹਾਡੀ ਇੱਕ।
ਇੱਧਰ ਹੋ ਯਾਰ।
ਪਾਣੀ ਬਹੁਤ ਤੇਜ਼ ਆ। ਆਹ ਵੇਖੋ ਕਿੱਦਾਂ ਜਾਣ ਡਿਆ। ਆ ਜਾਂਦੀਆਂ ਟੈਕਸੀਆਂ 50 ਰੁਪਏ। 50 ਰੁਪਏ ਲੈਂਦੇ ਆ 4 ਕਿਲੋਮੀਟਰ ਦੇ। ਆ ਜਾਂਦੀਆਂ ਗੱਡੀਆਂ। ਉਹ ਲਾਤਾ ਮੋਟਰਸਾਈਕਲ ਸਾਹਮਣੇ, ਉਹ ਲੱਗਾ ਆਪਣੇ ਵਾਲਾ ਮੋਟਰਸਾਈਕਲ ਦੋਵੇਂ।
ਆ ਆਉਂਦੀ ਆ ਫੋਟੋ।
ਸਤਿ ਸ੍ਰੀ ਅਕਾਲ। ਲਵ, ਠੀਕ ਆ?
ਚੱਲ। ਹੋ ਗਏ, ਹੋ ਗਏ।
ਗਰਮੀ ਤੇ ਨਹੀਂ ਲੱਗਣ ਡਈ? ਠੰਡ ਲੱਗਣ ਡਈ ਆ? ਏਸੀ ਬੜਾ ਤਗੜਾ ਇਹਦਾ।
ਮੇਰੇ ਉਹ ਆ ਇੱਥੇ ਮੈਕ ਲੱਗਾ।
भाई, कितना टाइम लगेगा इधर से? ਡਰਾਈਵਰ ਸਾਹਿਬ, ਕਿੰਨਾ ਟਾਈਮ ਲੱਗੂਗਾ?
ਡਰਾਈਵਰ ਗਾੜੀ ਆ।
5 ਮਿੰਟ?
5 ਮਿੰਟ ਹੀ ਮਸਾਂ ਲੱਗਣੇ ਆ।
5 ਮਿੰਟ 7 ਸੈਕਿੰਡ। ਬੋਲੇ ਸੋ ਨਿਹਾਲ। ਇਹ ਨਹਿਰ, ਇਹ ਨਹਿਰ ਲੰਘਦੇ ਪਏ ਆਪਾਂ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲ ਜਾਣਾ ਵਾ ਗੋਬਿੰਦ ਧਾਮ। ਆਹ ਰਸਤਾ ਹੋ ਗਿਆ ਪਹਾੜੀ ਇਲਾਕਾ ਪੂਰਾ ਹੀ ਸ਼ੁਰੂ। 4 ਕਿਲੋਮੀਟਰ। ਹਾਂਜੀ ਵੀਰ ਜੀ।
ਇਹ ਕਿਹੜਾ ਚੈਨਲ ਆ?
5 ਕਿਲੋਮੀਟਰ।
mahkamewalae, ਟੋਚਨਾਂ ਵਾਲੇ।
5 ਕਿਲੋਮੀਟਰ ਹੀ।
ਇੱਥੋਂ 5 ਕਿਲੋਮੀਟਰ ਆ। ਕਿੰਨਾ ਭਾਜੀ? 5 ਕਿਲੋਮੀਟਰ।
ਸਹੀ ਮਾਲ ਗੱਡੀ ਬਹਿ ਜਾਂਦੀ। ਉਹ ਸਹੂਲਤ ਹੈਗੀ ਹੈ।
ਆ ਬਾਈ ਮੋਟਰਸਾਈਕਲ ਲੈ ਕੇ ਆਇਆ, ਵੇਖੋ। ਬਾਈ ਮੋਟਰਸਾਈਕਲ ਲੈ ਕੇ ਆ ਗਿਆ। ਉੱਤੇ ਤਾਂ ਚੱਲ ਜਾਂਦੇ ਆ, ਪਰ 200 ਰੁਪਈਆ ਟਿਕਟ ਲੈਂਦੇ ਆ, ਫਾਇਦਾ ਕੋਈ ਨਹੀਂ ਲਿਆਉਂਦਾ, ਇਹਦੇ ਨਾਲ ਚੰਗਾ ਗੱਡੀ 'ਚ ਆ ਜਾਓ। ਥੱਲੇ ਮੋਟਰਸਾਈਕਲ ਦੀ ਸੇਫਟੀ ਵੱਧ ਆ, ਉੱਪਰ ਸੇਫਟੀ ਹੈ ਨਹੀਂ।
ਉਹ ਵੇਖ ਲਓ, ਜਹਾਜ਼ ਦਾ ਸਫ਼ਰ ਵੀ ਹੈਗਾ ਜੀ, ਪੈਸੇ ਹੋਣੇ ਚਾਹੀਦੇ ਕੋਲ ਬੰਦੇ ਦੇ।
ਹੈਲੀਕਾਪਟਰ ਜਾਣ।
ਜਹਾਜ਼ ਬਾਬਾ ਕਹਿੰਦਾ ਕਿ 3 ਮਿੰਟਾਂ 'ਚ ਪਹੁੰਚ ਜਾਂਦਾ। ਬਾਈ, ਜਿਹੜਿਆਂ ਦੀ ਸ਼ਰਧਾ ਵਾ ਜਹਾਜ਼ ਤੇ ਜਾਂਦੀ, ਉਹ ਜਹਾਜ਼ ਤੇ ਵੀ ਜਾ ਸਕਦਾ, ਪਰ ਬਾਬੇ ਦੀ ਕਿਰਪਾ ਨਾਲ ਪੈਸੇ ਖੁੱਲੇ ਹੋਣੇ ਚਾਹੀਦੇ ਆ।
ਪਰ ਗੱਡੀਆਂ ਵਧੀਆ ਵਾ, ਗੱਡੀਆਂ ਵਧੀਆ ਵਾ।
ਹਾਂ, ਫੌਜੀ ਬੰਦਾ ਤੇ ਜਾ ਸਕਦਾ, ਪਰ ਮੇਰੇ ਵਰਗਾ ਫੌਜੀ ਨਹੀਂ ਜਾ ਸਕਦਾ, ਕਿਉਂਕਿ ਮੈਂ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਜਾਣਾ ਸੀ। ਇਹਦੇ ਕਰਕੇ ਫਿਰ ਮੈਂ ਨਾਲ ਨਾ, ਮੈਂ ਗੱਡੀ ਤੇ ਜਾਣਾ। ਇਹ ਕਿੱਥੇ ਜਾਣਾ ਤੁਸੀਂ ਆਉਣ ਲੱਗਿਆ?
ਜਾ ਇੱਧਰ ਇੱਧਰ ਆ, ਤੈਨੂੰ ਮੁੰਡਾ ਦੇ।
ਅੱਛਾ, ਇੱਧਰ ਨੂੰ ਮੂੰਹ ਕਰਕੇ ਬੋਲਣਾ ਫਿਰ ਪਹਿਲਾਂ। ਮੂੰਹ ਤੇ ਹੱਥ ਕਿਉਂ ਰੱਖਣ ਡਿਆ ਆ? ਗੋਪੇ, ਕੀ ਗੱਲ ਆ?
ਮੈਂ ਤਾਂ ਕਿਹਾ ਹੀ ਨਹੀਂ ਆਪਣਾ।
ਇੱਥੋਂ ਤੱਕ ਰਸਤਾ ਹੀ ਗੱਡੀ ਦਾ, ਇੱਥੋਂ ਤੱਕ ਹੀ ਹੈ ਨਾ?
ਇੱਥੇ ਤੱਕ ਹੀ ਆ। ਹੁਣ ਤੁਰ ਕੇ ਹੋ ਜਾਓ।
ਚੱਲ ਕੋਈ ਨਹੀਂ, ਗਾੜੀ ਜਾਂਦੇ ਆ ਫਿਰ, ਗਾੜੀ ਵੇਖਦੇ ਆ, ਗਾੜੀ ਤੁਰ ਕੇ ਸਾਰਾ ਹੀ। ਤੇ ਬਾਬੇ ਨੂੰ ਦੋ ਪੈਸੇ, ਕਿੰਨੇ ਪੈਸੇ ਬਣ ਗਏ ਬਾਬੇ ਦੇ? ਬਾਬਾ ਜੀ, ਕਿੰਨੇ ਪੈਸੇ ਇੱਕ ਸਵਾਰੀ ਦੇ?
50 ਰੁਪਏ, 550 ਰੁਪਏ।
50 ਰੁਪਏ ਸਵਾਰੀ ਦੇ। ਤੇ ਮੈਂ ਕਹਿੰਦਾ ਕਿ ਮੋਟਰਸਾਈਕਲ ਕੋਈ ਨਾ ਲੈ ਕੇ ਆਓ ਉੱਤੇ, ਤੇ ਗੱਡੀ ਚ ਆਓ, 50 ਰੁਪਏ ਦੋ ਤੇ ਵਧੀਆ ਜੇ। ਨਾਲ ਕਿੰਨੇ ਪੈਸੇ ਬਣੇ ਆਪਣੇ? ਹੈਂ?
ਆਪਣਾ 300 ਰੁਪਈਆ ਬਣ ਗਿਆ।
300? 6 ਬੰਦੇ ਕੇ 300 ਰੁਪਏ। Thank you Baba ji, ਧੰਨਵਾਦ ਆਪਕਾ ਬਹੁਤ ਸਾਰਾ। ਬੱਦਲ ਵੇਖ ਲਓ, ਬੱਦਲ ਕਿੰਨੇ ਆ। ਐ ਨਹੀਂ ਨਜ਼ਾਰੇ ਪਹਾੜਾਂ 'ਚ।
ਪਹਿਲਾਂ ਸਨੈਪਚੈਟ ਪਾ ਲਈਏ।
ਆ ਗਿਆ ਜੀ।
ਆ ਗਿਆ, ਆ ਗਿਆ ਓਏ।
ਹੈਲੀਕਾਪਟਰ ਆ ਗਿਆ।
ਹੈਲੀਕਾਪਟਰ। ਬਾਈ ਜੀ, ਜਿਹੜੇ ਬਜ਼ੁਰਗ ਬੰਦੇ ਆ, ਮੈਂ ਤਾਂ ਸਹੀ ਕਹਿੰਦਾ ਕਿ ਉਹਨਾਂ ਵਾਸਤੇ ਹੈਲੀਕਾਪਟਰ ਬਹੁਤ ਵਧੀਆ ਸਫ਼ਰ ਵਾ।
Best best.
Best, ਸਭ ਤੋਂ ਬੈਸਟ। ਤੇ ਉਹਨਾਂ ਲਈ ਬਹੁਤ ਵਧੀਆ ਵਾ, ਤੇ ਮੈਂ ਕਹਿੰਦਾ ਉਹ ਹੈਲੀਕਾਪਟਰ 'ਚ ਆਉਣ ਕਰਨ ਬਹੁਤ ਵਧੀਆ। 5000 ਰੁਪਇਆ ਫੀਸ ਆ ਇਹਦੀ, ਟਿਕਟ ਜਿਹੜੀ ਇਹਦੀ 5000 ਰੁਪਇਆ। ਇਹ ਚੜਦਾ ਚੰਡੀਗੜ੍ਹੋਂ। ਡੰਡਾ ਕਿੰਨੇ ਦਾ ਇੱਕ?
6 ਦੇ ਦੇ।
ਕੋਈ ਵੀ ਡੰਡਾ ਲੈ ਲਓ 30 ਰੁਪਏ ਦਾ ਜੇ ਇੱਕ। ਆਹ ਡੰਡੇ ਸੈਕਿੰਡ ਹੈਂਡ ਡੰਡੇ ਮਿਲਦੇ 30 ਰੁਪਏ ਦੇ।
ਆ ਲੈ ਲੈ।
ਇਹ ਦੇਖੋ, ਪਲੇਨ ਫੇਰ ਆ ਗਿਆ ਜੀ। ਫੁੱਲ ਤੇਲ ਖੋਲਿਆ ਕਹਿੰਦਾ ਮੈਂ ਤਾਂ, ਉੜਦਾ ਹੀ ਜਾਂਦਾ।
ਇਹ 44 ਵਾਂਗੂ ਤੇਲ।
ਬਾਈ, ਇੱਥੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ, ਜਿਹਦੀ ਨਹੀਂ ਕਰਾਈ ਥੱਲੋਂ ਇੱਥੋਂ ਕਰਾ ਕੇ ਜਾਊਗਾ ਸਾਰੇ ਜਾਣੇ।
ਕਰਾਉਣੀ ਪੈਂਦੀ ਆ। ਸਾਡਾ ਵਲੋਗਰ ਐਵੇਂ ਝੂਠ ਮਾਰੀ ਜਾਣ ਡਿਆ ਸੀ।
ਝੂਠ ਕਿੱਥੇ ਬੋਲਣੇ ਮੈਂ?
ਉਹਦਾ ਜਾਣ ਨਹੀਂ ਦੇਣ ਦੇ ਪੁਲਿਸ ਵਾਲੇ।
ਪੁਲਿਸ ਵਾਲੇ ਨਹੀਂ ਜਾਣ ਦੇਂਦੇ। ਆਹ ਵੇਖੋ, ਲੋਈ ਨਹੀਂ ਚੁੱਕੀ ਗਈ ਅੱਧਾ ਕਿਲੋ ਦੀ ਹੈ। ਹੁਣ ਮੈਂ ਚੱਕਣ ਡਿਆ ਡੰਡਾ ਤੇ ਤੁਹਾਡਾ ਠੀਕ ਹੈ। ਉਹ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਹੈ ਨਾ?
ਕਰਾਉਣੀ ਪੈਣੀ ਵੀਰ ਜੀ।
ਐਦਾਂ ਨਹੀਂ ਜਾਇਆ ਜਾਣਾ ਵੀਰ ਜੀ, ਕਰਾ ਕੇ ਆਇਓ ਭਾਵੇਂ ਇੱਥੋਂ ਆਣ ਕੇ ਕਰਾ ਲਿਓ, ਕੋਈ ਚੱਕਰ ਨਹੀਂ।
ਇੱਥੇ ਆਣ ਕੇ।
ਕਿਸੇ ਕਾ ਬੀਪੀ ਬੂਪੀ ਵੀ ਵਾਧਾ, ਉਹਦੇ ਵਾਸਤੇ ਇੱਥੇ ਹੈਗੀ ਦਵਾਈ ਵਾਲੀ।
ਹੋ ਗਈ ਆ।
ਦਵਾਈ ਹੈਗੀ ਸਾਡੇ ਕੋਲ।
ਸਤਿ
ਸੋ ਨਿਹਾਲ।
ਸ੍ਰੀ ਅਕਾਲ।
ਬਾਬਿਓ, ਇੱਥੋਂ ਹੋ ਗਈ ਪੈਦਲ ਯਾਤਰਾ ਸ਼ੁਰੂ ਹੈ। ਬਾਬਿਓ, ਇੱਥੋਂ ਜਾਣਾ ਹੁਣ ਸਾਰਾ ਹੀ ਪੈਦਲ ਹੀ। ਗੱਡੀ ਦਾ ਰਸਤਾ ਹੋ ਗਿਆ ਖਤਮ, ਮੋਟਰਸਾਈਕਲ ਦਾ ਰਸਤਾ ਹੋ ਗਿਆ ਖਤਮ, ਹੁਣ ਸਾਰੀ ਪੈਦਲ ਯਾਤਰਾ ਵਾ। ਇਹ ਹੈਗੀ 14 ਕਿਲੋਮੀਟਰ ਦੀ ਚੜ੍ਹਾਈ, ਉਸ ਤੋਂ ਗਾੜੀ ਫਿਰ ਆਉਣੀ ਹੈ 7 ਕਿਲੋਮੀਟਰ ਦੀ। ਹੁਣ 14 ਕਿਲੋਮੀਟਰ ਬਾਅਦ ਆਉਣਾ ਗੁਰਦੁਆਰਾ, ਗੁਰਦੁਆਰਾ ਆਉਣਾ ਗੋਬਿੰਦ ਧਾਮ। ਗੋਬਿੰਦ ਧਾਮ ਜਾ ਕੇ ਰੈਸਟ ਕਰਾਂਗੇ ਤੇ ਫਿਰ ਕੱਲ ਨੂੰ ਗਾੜੀ ਜਾਵਾਂਗੇ। ਉਹ ਕੀ ਲੈ ਲਿਆ ਦੁਕਾਨ ਚੋਂ ਓਏ? Centre fresh?
ਹਾਂ, 1 ਰੁਪਏ ਦੀ 2 ਦੀ ਹੋ ਗਈ।
1 ਰੁਪਏ ਵਾਲੀ ਸੈਂਟਰ ਫਰੈਸ਼ ਕਿੰਨੇ ਦੀ ਹੋ ਗਈ ਹੈ 2 ਰੁਪਏ ਦੀ।
2 ਰੁਪਏ ਦੀ ਵੀਰ ਜੀ, 2 ਰੁਪਏ।
ਬਾਈ ਜੀ, ਬਹੁਤ ਮਹਿੰਗਾ ਕੰਮ ਆ, ਆਪਣਾ ਸਮਾਨ ਲੈ ਕੇ ਆਇਆ ਕਰੋ।
ਪਹਾੜਾਂ ਤੇ।
ਪਹਾੜਾਂ ਤੇ ਬਹੁਤ ਮਹਿੰਗਾ ਕੰਮ। ਲਵ ਦਾ ਕੰਮ ਹੋ ਗਿਆ ਖਰਾਬ। ਲਵ 100 ਰੁਪਿਆ ਮੰਗਿਆ, ਲਵ 200 ਦੇਣ ਡਿਆ। ਲਵ ਠੀਕ ਵਾ ਨਾ? ਲਵ ਠੀਕ ਵਾ?
ਲੈ।
ਨਹੀਂ, ਮੈਂ ਤਾਂ ਨਹੀਂ ਅੰਨਾ ਆ, ਮੈਨੂੰ ਲੱਗਦਾ ਤੂੰ ਠੀਕ ਨਹੀਂ ਹੈਗਾ। ਜਿੰਨਾ ਕੋ ਨਹੀਂ ਤੁਰ ਕੇ ਜਾਇਆ ਜਾਂਦਾ, ਉਹ ਇੰਨਾ ਤੇ ਬਹਿ ਕੇ ਜਾ ਸਕਦਾ। ਕਿੰਨੇ ਪੈਸੇ ਲੈਂਦੇ ਸਰ? ਆ ਵੇਖ ਲਓ, ਬਲਦਾਂ ਦੀਆਂ ਟੱਲੀਆਂ ਟੁੱਲੀਆਂ ਵੀ ਬਹੁਤ ਰੱਖੀਆਂ ਇੱਥੇ ਇਹਨਾਂ ਨੇ। ਆਂਟੀ ਵੇਖ ਲਓ ਕਿੰਨੇ ਪੱਠੇ ਲੈ ਆਈ ਹੈ। कितने पैसे लेते हो?
ਜ਼ੋਰ ਹੋਏਦਾ ਸਾਰਾ ਬੈਗ ਵਾਲਾ ਪਹਾੜਾ।
एक घोड़े का कितना? 300 रुपया? 1900, 1900 रुपया एक घोड़े का। तो कहाँ लग जाके जाते हो? हेमकुंड साहब तक ऊपर है? गोविंद धाम, गोविंद ਧਾਮ ਤੱਕ 1900 ਰੁਪਿਆ। ਬਹੁਤ ਪੈਸੇ ਆ ਜੀ, 1900 ਰੁਪਿਆ ਬਹੁਤ ਹੁੰਦਾ। ਆਪਣੇ 1900 ਦਾ ਤੇਲ ਪਾਈਏ ਤੇ ਅੰਮ੍ਰਿਤਸਰ ਹੋਈਦਾ ਗੱਡੀ ਤੇ ਤਿੰਨ ਵਾਰੀ। ਉਹ ਤੇਰੇ ਕੜੱਲਾਂ ਪਈਆਂ ਲੱਤਾਂ ਨੂੰ ਕੀ ਆ? ਨਿਕਲ ਗਈਆਂ।
ਬਾਬੇ ਨੇ ਲਾ
ਹੁਣ ਪੈਣੀਆਂ ਨਹੀਂ, ਵੇਖੀ ਫੇਰ ਦੁਬਾਰਾ। ਪਾਣੀ ਤੇ ਬਹੁਤ ਜ਼ਿਆਦਾ ਆ ਰਿਹਾ। ਬਾਬੇ, ਲੋਈ ਦੇ ਦੇ। ਬਾਬੇ ਨੇ ਭਰਾ ਲੋਈ ਤੇ ਪੈਰ ਰੱਖਤਾ ਈ।